ਸਥਾਨਕ ਵਿਧਾਇਕ ਨਰਿੰਦਰਪਾਲ ਸਿੰਘ ਸਵਣਾ ਆਪਣੇ ਸਾਥੀਆਂ ਅਤੇ ਧਰਮ ਪਤਨੀ ਖੁਸ਼ਬੂ ਸਾਵਣਸੁੱਖਾ ਸਵਣਾ ਸਮੇਤ ਅੰਤਰਰਾਸ਼ਟਰੀ ਦਿਵਿਆਂਗ ਦਿਵਸ ਮੌਕੇ ਫਾਜ਼ਿਲਕਾ ਦੇ ਸਰਕਾਰੀ ਮਾਡਲ ਸੈਕੰਡਰੀ ਸਮਾਰਟ ਸਕੂਲ ਲੜਕਿਆਂ ਵਿਖੇ ਪੁੱਜੇ, ਜਿੱਥੇ ਦਿਵਿਆਂਗਾਂ ਲਈ ਬਣਿਆ ਵਿਸ਼ੇਸ਼ ਕਮਰੇ ਨੂੰ ਸ਼ਿਫਟ ਕੀਤਾ ਗਿਆ ਅਤੇ ਬੱਚਿਆਂ ਨਾਲ ਬਹਿ ਕੇ ਗੱਲਾਂ ਬਾਤਾਂ ਕੀਤੀਆਂ ਅਤੇ ਉਹਨਾਂ ਨੂੰ ਬੂਟ ਅਤੇ ਹੋਰ ਸਮਾਨ ਵਿਤਰਿਤ ਕੀਤੇ ਅਤੇ ਕਿਹਾ ਗਿਆ ਵੀ ਇਹ ਵੀ ਸਮਾਜ ਦਾ ਹਿੱਸਾ ਹਨ ਤੇ ਇਹਨਾਂ ਬਿਨਾਂ ਸਮਾਜ ਦੀ ਸਿਰਜਣਾ ਨਾਮੁਮਕਿਨ ਹੈ। ਇਹਨਾਂ ਦੀ ਸੇਵਾ ਕਰਨਾ ਵੱਡਾ ਪੁੰਨ ਹੈ ਅਤੇ ਇਹਨਾਂ ਦੇ ਨਾਲ ਹਰ ਵੇਲੇ ਵਿਧਾਇਕ ਅਤੇ ਉਹਨਾਂ ਦੀ ਟੀਮ ਅਤੇ ਉਹਨਾਂ ਦਾ ਪਰਿਵਾਰ ਹਰ ਵੇਲੇ ਖੜਾ ਹੈ। ਤੇ ਇਸ ਮੌਕੇ ਬੋਲਦੇ ਹੋਏ ਖੁਸ਼ਬੂ ਸਾਵਣਸੁੱਖਾ ਸਵਣਾ ਨੇ ਕਿਹਾ ਵੀ ਦਿਵਿਆਂਗਾਂ ਦੇ ਨਾਲ ਉਹਨਾਂ ਨੂੰ ਬਹੁਤ ਜ਼ਿਆਦਾ ਵਧੀਆ ਲੱਗਦਾ ਹੈ।
ਜਿਹੜਾ ਦਿਵਿਆਂਗ ਦਿਵਸ ਮਨਾਇਆ ਜਾ ਰਿਹਾ, ਅੱਜ ਤੁਸੀਂ ਇੱਥੇ ਪਹੁੰਚੇ ਹੋ ਬੱਚਿਆਂ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ?
ਅੱਜ ਸਾਡੇ ਜੋ ਛੋਟੇ ਛੋਟੇ ਬੱਚੇ ਨੇ ਫਾਜ਼ਿਲਕਾ ਦੇ, ਜਿਨ੍ਹਾਂ ਨੂੰ ਪਹਿਲਾਂ ਬੜੀ ਪ੍ਰੋਬਲਮ ਆਉਂਦੀ ਸੀ ਜਗ੍ਹਾ ਦੀ, ਇਹਨਾਂ ਲਈ ਅਸੀਂ ਜਗ੍ਹਾ ਦਾ ਪ੍ਰਬੰਧ ਕਰਕੇ ਜਿਹੜਾ ਦਿੱਤਾ ਹੈ, ਤੇ ਉਸ ਨਵੀਂ ਜਗ੍ਹਾ ਤੇ ਅੱਜ ਪਹੁੰਚ ਕੇ ਇਹਨਾਂ ਬੱਚਿਆਂ ਦੇ ਵਿੱਚ ਆ ਕੇ ਇਹਨਾਂ ਨਾਲ ਬੈਠੇ ਆ। ਔਰ ਜਿਵੇਂ ਠੰਡ ਦਾ ਟਾਈਮ ਹੈ, ਤਾਂ ਛੋਟੇ ਛੋਟੇ ਬੱਚਿਆਂ ਨੂੰ ਸਵੈਟਸ਼ਰਟ ਔਰ ਸ਼ੂਜ਼ ਔਰ ਰਿਫਰੈਸ਼ਮੈਂਟ ਅੱਜ ਜਿਹੜਾ ਡਿਪਾਰਟਮੈਂਟ ਵੱਲੋਂ ਸਾਡੇ ਡਾਕਟਰ ਨਵੀਨ ਜੀ, ਉਹਨਾਂ ਦੀ ਸਾਰੀ ਟੀਮ, ਸਾਰਿਆਂ ਦੇ ਸਹਿਯੋਗ ਨਾਲ ਇੱਥੇ ਅਸੀਂ ਪ੍ਰੋਵਾਈਡ ਕਰਵਾ ਰਹੇ ਹਾਂ। ਤੇ ਛੋਟੇ ਛੋਟੇ ਬੱਚਿਆਂ ਨਾਲ ਬਹੁਤ ਸਾਰੀਆਂ ਗੱਲਾਂ ਅੱਜ ਕੀਤੀਆਂ ਨੇ। ਬਹੁਤ ਸਾਰੇ ਜਿਹੜੇ ਛੋਟੇ ਛੋਟੇ ਬੱਚਿਆਂ ਨੇ ਕਾਊਂਟਿੰਗ ਵੀ ਸੁਣਾਈ ਹੈ ਔਰ ABC ਵੀ ਸੁਣਾਈ ਹੈ ਔਰ ਬਹੁਤ ਸੋਹਣੇ ਸੋਹਣੇ ਗਾਣੇ ਵੀ ਸੁਣਾਏ ਹੈ, ਭਜਨ ਵੀ ਸੁਣਾਏ ਹੈ। ਤਾਂ ਬਹੁਤ ਜਿਹੜਾ ਵਧੀਆ ਇਹਨਾਂ ਬੱਚਿਆਂ ਨੂੰ ਇੱਥੇ ਫੈਸਿਲਿਟੀ ਪ੍ਰੋਵਾਈਡ ਕਰਵਾਈ ਜਾ ਰਹੀ ਹੈ। ਇਹਨਾਂ ਦੇ ਟੀਚਰ ਬਹੁਤ ਵਧੀਆ ਗਾਈਡ ਕਰਕੇ ਇਹਨਾਂ ਬੱਚਿਆਂ ਦਾ ਜੋ ਵਿੱਚ ਹੁਨਰ ਹੈ, ਉਹਨਾਂ ਨੂੰ ਤਰਾਸ਼ ਕੇ ਲੋਕਾਂ ਦੇ ਸਾਹਮਣੇ ਲੈ ਕੇ ਆ ਰਹੇ ਨੇ। ਤਾਂ ਜਿਹੜੇ ਸਾਡੇ ਸਪੈਸ਼ਲ ਇਹ ਸਾਰੇ ਬੱਚੇ ਨੇ, ਮੈਂ ਕਹਿੰਦਾ ਸਾਡੇ ਸ਼ੇਰ ਬੱਚੇ ਨੇ, ਜਿਹੜਾ ਬਹੁਤ ਹੀ ਜਿਹੜੇ ਜਿਨ੍ਹਾਂ ਦੇ ਹਾਲਾਤ ਨੇ ਜਿਹੜੇ, ਉਹਨਾਂ ਹਾਲਾਤਾਂ ਦੇ ਵਿੱਚੋਂ ਅੱਗੇ ਹੋ ਕੇ ਦੁਨੀਆ ਦੇ ਵਿੱਚ ਆਪਦਾ ਜਿਹੜਾ ਹੁਨਰ ਹੈ, ਉਹਨੂੰ ਦੁਨੀਆ ਨੂੰ ਦਿਖਾ ਰਹੇ ਨੇ। ਤਾਂ ਉਹਨਾਂ ਦੇ ਸਾਰੇ ਟੀਚਰ, ਸਾਰਾ ਸਟਾਫ ਹੈ, ਜਿਹੜੇ ਸਾਡੇ ਜਿੰਨੇ ਵੀ ਡਾਕਟਰ ਸਾਡੇ ਨਵੀਨ ਨੇ, ਮੇਰੇ ਵਾਈਫ ਵੀ ਇੱਥੇ, ਖੁਸ਼ਬੂ ਜੀ ਵੀ ਪਹੁੰਚੇ ਨੇ, ਸਾਰੀ ਸਾਡੀ ਟੀਮ ਪਹੁੰਚੀ ਹੈ। ਤਾਂ ਇਹਨਾਂ ਸਾਰਿਆਂ ਬੱਚਿਆਂ ਨਾਲ ਸਮਾਂ ਬਿਤਾ ਕੇ ਬਹੁਤ ਵਧੀਆ ਲੱਗਿਆ।
ਜੀ।
ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ?
ਦੇਖ ਲਓ, ਬੱਚਿਆਂ ਦੇ ਵਿੱਚ ਹੀ ਬੈਠੇ ਆ ਔਰ ਸਾਡਾ ਪ੍ਰੋਗਰਾਮ ਤਾਂ ਅੱਧੇ ਘੰਟੇ ਦਾ ਸੀ ਤੇ ਡੇਢ ਘੰਟੇ ਤੋਂ ਜ਼ਿਆਦਾ ਹੋ ਗਿਆ ਸਾਨੂੰ ਇੱਥੇ ਬੱਚਿਆਂ ਦੇ ਵਿੱਚ ਬੈਠੇ ਨੂੰ। ਇਹਨਾਂ ਦੇ ਨਾਲ ਖੇਡ ਰਹੇ ਆ, ਇਹਨਾਂ ਨਾਲ ਗੱਲਾਂ ਕਰ ਰਹੇ ਆ ਔਰ ਇਹਨਾਂ ਨਾਲ ਹੀ ਜਿਵੇਂ ਸਮਾਂ ਬਿਤਾ ਰਹੇ ਆ ਤਾਂ ਬਹੁਤ
ਸਰ, ਮੈਮ, ਵੱਡੇ ਵੱਡੇ ਅਦਾਰਿਆਂ 'ਚ ਘੁੰਮ ਰਹੇ ਹੋ, ਅੱਜ ਬੱਚਿਆਂ 'ਚ ਬੈਠੇ ਹੋ, ਕਿਵੇਂ ਲੱਗ ਰਿਹਾ?
ਮੇਰੀ ਤਾਂ ਜੀ ਇਹ ਫਿਫਥ ਵਿਜ਼ਿਟ ਹੈਗੀ ਹੈ, ਮੈਂ ਤਾਂ ਬਹੁਤ ਵਾਰ ਆਉਂਦੀ ਹਾਂ ਇੱਥੇ। ਤੇ ਅੱਜ ਜਿਹੜਾ ਸਮਾਜਿਕ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ ਵਾਲੇ ਵਿਭਾਗ ਵੱਲੋਂ ਜਿਹੜੇ ਅੱਜ ਇੱਥੇ ਡਿਸਟ੍ਰੀਬਿਊਸ਼ਨ ਹੋਈ ਹੈ ਸਵੈਟਸ਼ਰਟਸ ਦੀ, ਸ਼ੂਜ਼ ਦੀ, ਰਿਫਰੈਸ਼ਮੈਂਟਸ ਦੇ ਰਹੇ ਹਾਂ, ਬਹੁਤ ਵਧੀਆ ਉਪਰਾਲਾ ਹੈ ਜਿਹੜਾ ਅੱਜ ਸਾਈਨ ਲੈਂਗੁਏਜ ਡੇ ਵੀ ਹੈ ਤੇ ਵਰਲਡ ਡਿਸੇਬਿਲਿਟੀ ਡੇ ਵੀ ਹੈ। ਤੇ ਮੈਂ ਇਹੀ ਅਰਦਾਸ ਕਰਦੀ ਹਾਂ ਕਿ ਬੱਚਿਆਂ ਵਿੱਚ ਇੰਨਾ ਪਰਮਾਤਮਾ ਬਲ ਬਖਸ਼ੇ, ਹੌਸਲਾ ਦੇਵੇ। ਜਿੰਨੀ ਟੀਚਰਸ ਇੱਥੇ ਮਿਹਨਤ ਕਰ ਰਹੇ ਆ, ਇੱਕ ਇੱਕ ਬੱਚੇ ਨੂੰ ਸਿਖਾਉਣਾ, ਉਹਨਾਂ ਦਾ ਇਮੋਸ਼ਨਸ ਦੇ ਨਾਲ ਉਹਨਾਂ ਨੂੰ ਟਰੀਟ ਕਰਨਾ ਬਹੁਤ ਵਧੀਆ ਗੱਲ ਹੈ ਤੇ ਮੈਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਟੀਚਰਸ ਦਾ ਵੀ ਤੇ ਇੱਥੇ ਪੂਰਾ ਜਿੰਨਾ ਵੀ ਸਟਾਫ ਹੈ, ਗਰਲਸ ਸਕੂਲ ਦੇ ਪ੍ਰਿੰਸੀਪਲ ਆਏ ਨੇ ਸੋਨੂ ਮੈਮ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਬੱਚਿਆਂ ਦਾ ਇੰਨਾ ਖਿਆਲ ਰੱਖਦੇ ਨੇ ਤੇ ਇੱਥੇ ਜਿਹੜੀ ਇੱਕ ਜਗ੍ਹਾ ਦੀ ਪ੍ਰੋਬਲਮ ਸੀ, ਉਹ ਐਮਐਲਏ ਸਾਹਿਬ ਨੇ ਪ੍ਰੋਵਾਈਡ ਕਰਵਾਈ ਹੈ ਤਾਂ ਕਿ ਇੱਕ ਸੁਰੱਖਿਅਤ ਥਾਂ ਦੇ ਵਿੱਚ ਬੱਚੇ ਬੈਠ ਸਕਣ।
ਖੁਸ਼ੀ ਫਾਊਂਡੇਸ਼ਨ ਤੁਸੀਂ ਪਿਛਲੇ ਲੰਬੇ ਸਮੇਂ ਤੋਂ ਚਲਾ ਰਹੇ ਹੋ, ਬਹੁਤ ਸਾਰੇ ਇਲਾਕਿਆਂ ਦੇ ਵਿੱਚ ਵਿਜ਼ਿਟ ਕਰਕੇ ਕੋਈ ਗਰੀਬ ਹੈ।
ਮੇਰੀ ਐਕਚੁਅਲੀ ਗੱਲ ਹੋਈ ਸੀ, ਮੈਂ ਇਹਨਾਂ ਨੂੰ ਕਿ ਇਹਨਾਂ ਪੜ੍ਹਾਈ ਦੇ ਵਿੱਚ ਥੋੜਾ ਜਿਹਾ ਇਹ ਨਹੀਂ ਕੋਆਪਰੇਟ ਕਰ ਸਕਦੇ, ਕਿ ਕਿਸੇ ਨੂੰ ਸੁਣਦਾ ਨਹੀਂ ਹੈ, ਕੋਈ ਬੋਲ ਨਹੀਂ ਸਕਦੇ। ਲੇਕਿਨ ਇਹਦੇ ਨਾਲ ਨਾਲ ਅਸੀਂ ਜਿਵੇਂ ਟੌਇਜ਼ ਹੁੰਦੇ ਨੇ ਬੱਚਿਆਂ ਦੇ, ਗੇਮਸ ਹੁੰਦੀਆਂ ਨੇ, ਬ੍ਰੇਨ ਗੇਮਸ ਹੁੰਦੀਆਂ ਨੇ, ਉਹਦੇ ਤੋਂ ਕੀ ਹੈ ਕਿ ਇਹ ਅੱਗੇ ਵਧਣਗੇ, ਇਹਨਾਂ ਦਾ ਦਿਮਾਗ ਦਾ ਐਕਸਪੋਜ਼ਰ ਹੋਰ ਵੱਧਦਾ ਹੈ। ਤੇ ਮੈਂ ਸਰ ਨੂੰ ਇਹ ਕਿਹਾ ਸੀ ਕਿ ਜੇ ਉਸ ਚੀਜ਼ ਦੀ ਕੋਈ ਡਿਮਾਂਡ ਹੈ ਤਾਂ ਉਹ ਬੱਚਿਆਂ ਦੀ ਆਪਾਂ ਪੂਰੀ ਕਰੀਏ, ਕੋਈ ਵੀ ਪਲੇਵੇ ਬਣਾ ਕੇ ਉਹਨਾਂ ਨੂੰ ਇਨਵੋਲਵ ਰੱਖੀਏ ਤੇ ਉਹ ਪੁੱਛ ਕੇ ਅਸੀਂ ਜਲਦੀ ਪੂਰੀ ਕਰੀਏ।
Thank you ma'am. ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।